ਕਹਿ ਹੋਣੀਆਂ ਗੱਲਾਂ ਤੂੰ ਜੋ ਕਹਿਣੀਆਂ ਨੇ, ਨਿੱਕੀ ਉਮਰੇ ਚਾਵਾਂ ਦੇ ਫੁੱਲ ਝਾੜ ਤੇ ਟਹਿਣੀਆਂ ਨੇ। ਪੱਤੇ ਵੀ ਝੜ ਗਏ, ਆਸ ਹੁਣ ਹੈ ਨੀ ਛਾਵਾਂ ਦੀ। ਰੱਬ ਵੀ ਗੋਡੇ ਟੇਕੇ ਅਰਜ਼ ਜੇ ਹੋਵੇ ਮਾਵਾਂ ਦੀ। ਤੇਰੀ ਫੋਟੋ ਦੇ ਕੋਲ ਬਹਿ ਕੇ ਤੇਰੇ ਨਾਲ ਜੁੜਨਾ ਚਾਹੁੰਨਾ ਆਂ। ਮੈਂ ਤੇਰੀ ਉਂਗਲ ਫੜ ਕੇ ਫੇਰ ਤੋਂ ਮਾਏ ਤੁਰਨਾ ਚਾਹੁੰਨਾ ਆਂ। ਮੈਂ ਤੇਰੀ ਉਂਗਲ ਫੜ ਕੇ ਫੇਰ ਤੋਂ ਮਾਏ ਤੁਰਨਾ ਚਾਹੁੰਨਾ ਆਂ। ਤੈਨੂੰ ਘੁੱਟ ਕੇ ਜੱਫੀ ਕਦ ਪਾਊਂ, ਤੇਰੀ ਬੁੱਕਲ ਜਿਹਾ ਕਿਤੇ ਨਿੱਘ ਨਹੀਂ। ਇਹ ਗੱਲ ਆਖਰੀ ਸਾਹ ਤੱਕ ਨਾਲ ਜਾਊ। ਕੋਈ ਟੋਕਦਾ ਨਹੀਂ ਮੈਨੂੰ ਵਿਗੜਦੇ ਨੂੰ, ਮੈਂ ਮੁੜਨਾ ਚਾਹੁੰਨਾ ਆਂ। ਮੈਂ ਤੇਰੀ ਉਂਗਲ ਫੜ ਕੇ ਫੇਰ ਤੋਂ ਮਾਏ ਤੁਰਨਾ ਚਾਹੁੰਨਾ ਆਂ। ਮੈਂ ਤੇਰੀ ਉਂਗਲ ਫੜ ਕੇ ਫੇਰ ਤੋਂ ਮਾਏ ਤੁਰਨਾ ਚਾਹੁੰਨਾ ਆਂ।